ਮਿੱਤਰੋ, ਲੈ ਕੇ ਆਏ ਆ ਤੁਹਾਡੇ ਵਾਸਤੇ ਫਾਰਮਟ੍ਰੈਕ ਸੱਠ tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ ਜੀ। ਹੋਰ ਠੀਕ ਆ ਜੀ?
ਠੀਕ ਹੈ ਜੀ, ਠੀਕ ਆ। ਕਿਹੜਾ ਮਾਡਲ ਆ ਇਹ ਬਾਈ?
ਇਹ ਬਾਈ ਜੀ ਦੋ ਹਜ਼ਾਰ ਇੱਕ ਮਾਡਲ ਆ ਜੀ ਇਹ।
ਠੀਕ ਆ, ਦੋ ਹਜ਼ਾਰ ਇੱਕ ਮਾਡਲ ਆ।
ਹਾਂ, ਦੋ ਹਜ਼ਾਰ ਇੱਕ ਮਾਡਲ ਆ। ਟਾਇਰਾਂ ਦੀ ਗੱਲ ਕਰਗੇ, ਮੂਹਰਲੇ ਟਾਇਰ ਗੁੱਡੀਅਰ ਦੇ ਨੱਬੇ ਪੈਸੇ ਆ, ਗੁੱਡੀਅਰ ਕੰਪਨੀ ਦੇ, ਤੇ ਮਗਰਲੇ ਟਾਇਰਾਂ ਦੀ ਗੱਲ ਕਰਗੇ, ਅਪੋਲੋ ਕੰਪਨੀ ਦੇ ਨੱਬੇ ਪੈਸੇ ਹੀ ਟਾਇਰ ਇਹ ਆ।
ਹਾਂਜੀ, ਠੀਕ ਆ ਬਾਈ। ਹਾਂਜੀ ਹਾਂਜੀ ਹਾਂਜੀ।
ਆਹ ਵੇਲੋ ਵੀ, ਚੈੱਕ ਵੀ ਕਰਾ ਦੇ ਟਾਇਰ ਬਾਈ, ਕੈਮਰਾ ਮਾਰ ਕੇ ਇੱਕ ਵਾਰੀ ਚੈੱਕ ਕਰਾ ਦੇ ਟਾਇਰ।
ਮਗਰ ਦੇ ਚਾਰੇ ਟਾਇਰ ਨੱਬੇ ਪੈਸੇ ਆ। ਠੀਕ ਆ, ਠੀਕ ਆ ਬਾਈ।
ਅਪੋਲੋ ਕੰਪਨੀ ਦੇ ਰਿੰਮਾਂ ਰੁੰਮਾਂ ਦਾ ਚੈੱਕ ਕਰਾ ਦੇ, tractor ਪੂਰਾ ਸਾਫ਼ ਆ ਯਾਰ।
ਠੀਕ ਆ, ਠੀਕ ਆ ਬਾਈ।
ਠੀਕ ਆ ਨਾ? ਤੇ tractor ਇੰਜਨ ਗੇਅਰ ਦੀ ਵੀ ਆਪਣੀ ਫੁੱਲ ਗਾਰੰਟੀ ਆ ਬਾਈ। tractor ਆਪਣੇ ਨਾਲ ਬੰਦਾ ਸੌਦਾ ਤੋੜ ਲਈ, ਸੌ ਰੁਪਿਆ ਸਾਈ ਦੇ ਕੇ tractor ਭਲਾਂ ਦੀ ਵਾਹ ਕੇ ਲੈ ਜੇ।
ਠੀਕ ਆ। ਪਹਿਲਾਂ ਸੌ ਰੁਪਿਆ।
ਭਲਾਂ ਦੀ ਯਾਰ ਬੰਦਾ ਆਪਣੇ ਨੂੰ ਕਾਰੀਗਰ ਨੂੰ ਲਿਆ ਕੇ tractor ਇੰਜਨ ਗੇਅਰ ਚੈੱਕ ਕਰਾ ਲੇ, ਮਿਸਤਰੀ ਬੰਦੇ ਨੂੰ ਲਿਆਵੇ ਭਲਾਂ ਦੀ ਗਾਹਕ, ਉਹ ਤੋਂ tractor ਪਾਸ ਕਰਾ ਲੇ, ਫੇਰ ਸੌਦਾ ਲਾ ਲੇ।
ਠੀਕ ਆ, ਠੀਕ ਆ। ਪਹਿਲਾਂ ਸੌ ਰੁਪਿਆ ਦੇ ਕੇ ਤੁਹਾਡੇ ਨਾਲ tractor ਵਾਹ ਲਏ।
ਹਾਂ ਵਾਲੇ ਕੋਈ ਚੱਕਰ ਨਹੀਂ ਬਾਈ, ਆਪਾਂ ਜਿਹੜੀ ਗੱਲ ਕਹੀ ਆ, ਜੇ ਬਾਈ ਕੋਈ ਕਹੂ ਯਾਰ ਮੈਂ ਵਾਹ ਕੇ tractor ਲੈ ਜਾਣਾ, ਆਪਾਂ ਉਹ ਵਾਹ ਦਾਂਗੇ tractor, ਕੋਈ ਗੱਲ ਨਹੀਂ।
ਠੀਕ ਆ,
ਬੈਟਰੀ ਦੀ ਗੱਲ ਕਰਕੇ ਸੈਲਫ ਸਟਾਰਟ ਆ, ਵਧੀਆ ਕੰਪਨੀ ਦੀ ਬੈਟਰੀ ਆ ਵਿੱਚ।
ਠੀਕ ਆ,
ਤੇ ਆਹ ਵੇਖ ਲਓ ਵਿੱਚੋਂ tractor ਦਿਖਾ ਦੇ, ਇੰਜਨ ਉਂਜਨ ਦਾ ਪੂਰਾ ਸਾਫ਼ ਪਿਆ tractor ਬਾਈ। ਆ ਲੰਬਰ ਲੰਬਰ ਪਲੇਟਾਂ ਵੇਖੀ, ਨਾਲ ਦੇ ਸਟਿੱਕਰ ਸਟੁੱਕਰ ਸਾਰੇ ਨਾਲ ਦੇ ਆ, ਸਾਰਾ ਕੁਛ ਹੈ ਜੀ।
ਠੀਕ ਆ, ਠੀਕ ਆ ਬਾਈ।
ਪੂਰਾ ਇੰਜਨ ਉਂਜਨ ਦਾ ਰੰਗ ਬਾਡੀ ਲਾਈਨ ਦਾ ਬਹੁਤ ਸਾਫ਼ ਪਿਆ tractor.
ਪੂਰਾ ਵਧੀਆ ਕੰਡੀਸ਼ਨ ਦਾ,
ਹਾਂ, ਨਗਾ ਨਗ ਦੀ ਗੱਲ ਕਰਕੇ ਡੰਡਾ ਫੱਟੀ ਬੈਂਪਰ ਛਤਰੀ, ਛਤਰੀ ਦਾ ਕੱਪੜਾ ਮਾੜਾ ਸੀਗਾ, ਇਹ ਆਪਾਂ ਬਾਈ ਲਵਾਇਆ ਕੱਲ।
ਸਾਰਾ ਨਵੀਂ ਲਵਾਈ ਆ।
ਹਾਂ, ਛਤਰੀ ਲਵਾਈ ਆ, ਕੱਪੜਾ ਲਵਾਇਆ, ਪਾਈਪਾਂ ਸੀਗੀਆਂ ਨਾਲ, ਤੇ ਬਾਕੀ ਨਗ ਸਾਰੇ ਪੂਰੇ ਆ।
ਠੀਕ ਆ। ਨਗ ਸਾਰੇ ਪੂਰੇ ਆ ਵੀ tractor 'ਚ ਕੋਈ ਕਮੀ ਨਹੀਂ, ਵਾਹ ਕੇ ਚਲਾ ਕੇ ਲੈ ਜੇ।
ਹਾਂ, tractor ਦੀ ਆਪਣੀ ਗਾਰੰਟੀ ਹੈ ਯਾਰ ਬਾਈ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊਗੀ ਯਾਰ।
ਠੀਕ ਆ,
ਹਾਂ, ਸਰਵਿਸ ਵਗੈਰਾ ਨਵੀਂ ਹੋਈ ਹੈ ਇੰਜਨ ਦੀ ਬਾਈ।
ਠੀਕ ਆ ਬਾਈ।
ਹਾਂ, ਇੰਜਨ ਦੀ ਸਰਵਿਸ ਵੀ ਚੈੱਕ ਕਰਾ ਦਿਓ, ਕੋਈ ਗੱਲ ਨਹੀਂ, ਨਵੀਂ ਸਰਵਿਸ ਹੋਈ ਹੈ ਇੰਜਨ ਦੀ। ਆਹ ਦੇਖ ਲਓ, ਮੁਗਲੈਲ ਫਿਲਟਰ ਨਵਾਂ ਲੱਗਿਆ, ਇੰਜਨ ਦੀ ਸਰਵਿਸ ਕਰਾ ਕੇ tractor ਬਾਈ ਤਿੰਨ ਸਾਢੇ ਤਿੰਨ ਘੰਟੇ ਚੱਲਿਆ ਜੇ ਮਸਾਂ। ਆਹ ਵੇਖ ਲਓ,
ਠੀਕ ਆ ਬਾਈ,
ਤਿੰਨ ਸਾਢੇ ਤਿੰਨ ਘੰਟੇ tractor ਦੀ ਚਲਾਈ ਹੋਈ ਹੈ ਸਾਰੀ ਅਜੇ ਸਰਵਿਸ ਕਰਾ ਕੇ।
ਠੀਕ ਆ। ਬਸ ਯਾਰ ਜਾ ਕੇ ਜੋੜਨਾ ਹੀ ਆਪਾਂ ਜੀ, ਲਾਉਣ ਦੀ ਲੋੜ ਨਹੀਂ।
ਹਾਂ, ਬਸ ਜਾ ਕੇ ਕੰਮ ਲੈਣ ਵਾਲਾ ਬਣੇ ਯਾਰ ਬਾਈ। ਆ ਬਾਡੀ ਲਾਈਨ ਦਾ tractor ਵੇਖ ਲਓ ਜੀ, ਪੂਰਾ ਸਾਫ਼ ਆ।
ਠੀਕ ਆ। ਤੇ ਇਹਦੀ ਗੱਲ ਕਰੀਏ ਡਿਮਾਂਡ ਦੀ।
ਠੀਕ ਆ। ਡਿਮਾਂਡ ਦੀ ਗੱਲ ਕਰਕੇ ਤਾਂ ਬਾਈ ਆਪਣਾ ਮੁੱਲ ਤਾਂ ਹੈਗਾ ਵੀ ਦੋ ਲੱਖ ਤੇ ਤੇਈ ਹਜ਼ਾਰ ਰੁਪਈਆ।
ਅੱਛਾ,
ਜੇ ਕੋਈ ਬੰਦਾ ਤੁਹਾਡੀ ਵੀਡੀਓ ਵੇਖ ਕੇ ਆਉਂਦਾ, ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਜੇ ਕੋਈ ਬਾਈ ਕਹਵੇ ਯਾਰ ਆਪਾਂ ਇਹ ਬਾਈ ਦਾ ਚੈਨਲ ਵੇਖ ਕੇ ਤੇਰੇ ਕੋਲੇ ਪਹੁੰਚੇ ਆ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਮੈਂ ਘਰੇ ਗਾਹਕ ਆਊਗਾ ਤੇ ਵੀ ਮੌਕੇ ਦਾ ਰੇਟ ਦੱਸੂਗਾ, ਵੀ ਗਾਹਕ ਆਏ ਤੁਹਾਨੂੰ ਜਿੰਨਾ ਕੁ ਡਿਸਕਾਊਂਟ ਹੈਗਾ ਮੈਂ ਤੁਹਾਡੀ ਵੀਡੀਓ ਤੇ ਹੀ ਦੇ ਦਿੰਦਾ ਬਾਈ।
ਠੀਕ ਆ, ਠੀਕ ਆ। ਹਾਂ, ਹੂੰ, ਠੀਕ ਆ।
ਠੀਕ ਆ, ਇੱਕੋ ਮੁੱਲ ਜੇ ਕੋਈ ਬੰਦਾ ਤੁਹਾਡੀ ਐਡ ਵੇਖ ਕੇ ਆਉਂਦਾ, ਦੋ ਲੱਖ ਰੁਪਏ ਦਾ ਰੇਟ ਦੇ ਦੂੰਗਾ ਬਾਈ।
ਦੋ ਲੱਖ ਦਾ।
ਹਾਂ, ਦੋ ਲੱਖ ਦਾ, ਚਾਰੇ ਟਾਇਰ ਕੰਪਨੀ ਦੇ ਨੱਬੇ ਪੈਸੇ, ਡਬਲ ਕਲੱਚ ਆ ਬਾਈ।
ਠੀਕ ਆ, ਠੀਕ ਆ,
ਆਹ ਡਬਲ ਕਲੱਚ ਦੇ ਸਟਿੱਕਰ ਵੇਖ ਲਓ, ਏਜੰਸੀ ਦੇ ਆ ਜੀ।
ਠੀਕ ਆ।
ਹਾਂ, ਡਬਲ ਕਲੱਚ ਆ, ਦੋ ਹਜ਼ਾਰ ਇੱਕ ਮਾਡਲ ਆ।
ਤੇ ਕਿਹੜੇ ਪਿੰਡ ਖੜਾ?
ਇਹ ਬਾਈ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਕੋਲੇ ਪਿੰਡ ਸੁਖਾਨੰਦ।
ਤੇ ਨੰਬਰ ਬੋਲੀ ਇੱਕ ਵਾਰੀ।
ਨੰਬਰ ਬਾਈ ਬੋਲ ਦਿੰਦੇ ਆ, ਜੇ ਕਿਸੇ ਵੀਰ ਨੇ ਇਹ tractor ਬਾਰੇ ਆਪਣੇ ਨਾਲ ਜਾਣਕਾਰੀ ਲੈਣੀ ਹੈ, ਕੋਈ ਵੀ ਇੰਜਨ ਗੇਅਰ ਬਾਰੇ, ਕੰਡੀਸ਼ਨ ਬਾਰੇ, ਨੰਬਰ ਤੇ ਆਪਣਾ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ, ਇਹ ਨੰਬਰ ਤੇ ਆਪਣੇ ਨਾਲ ਵੀਰ ਕੋਈ ਸੰਪਰਕ ਜੇ ਕਿਸੇ ਨੇ ਜਾਣਕਾਰੀ ਲੈਣੀ ਹੈ ਕਰ ਸਕਦੇ ਆ।
ਠੀਕ ਆ, ਠੀਕ ਆ, ਠੀਕ ਆ। ਬਾਕੀ
ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ।
ਠੀਕ ਆ, ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ ਜੀ।